ਵੱਡਾ ਦਿਲ ਦਿਖਾਇਆ, ਆਪਣੀ ਧਰਮ ਪਤਨੀ ਨੂੰ ਉਸੇ ਸਮੇਂ ਪ੍ਰੇਰਿਤ ਕੀਤਾ ਕਿ ਪਿੰਡ ਦੇ ਸਰਪੰਚ ਬਣੋ, ਪੰਚਾਇਤ ਸਮਿਤੀ ਮੈਂਬਰ ਬਣੇ। ਅੱਜ ਮੈਂ ਸਮਝਦਾ ਚੇਤਕ ਉਹਨਾਂ ਨੇ ਲਾਈ ਕਿ ਰਾਜਨੀਤੀ ਦੇ ਅੰਦਰ ਆਪਣਾ ਹਿੱਸਾ ਪਾਓ, ਦੇਸ਼ ਦੀ ਸਮਾਜਿਕ ਵਿਵਸਥਾ ਬਦਲਣ ਦੇ ਲਈ ਆਪਣਾ ਹਿੱਸਾ ਪਾਓ, ਸਰਕਾਰ ਦੇ ਅੰਦਰ ਰੋਲ ਨਿਭਾਓ। ਅੱਜ ਉਸ ਤੋਂ ਬਾਅਦ ਹੌਲੀ ਹੌਲੀ ਹੁੰਦੇ ਹੁੰਦੇ ਇੰਦਰਜੀਤ ਕੌਰ ਮਾਨ ਜੀ, ਮੈਂ ਸਮਝਦਾ, ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਬਣੇ, ਐਮਐਲਏ ਬਣੇ, ਹਲਕਾ ਨਕੋਦਰ ਦੇ ਵਿਧਾਇਕ ਬਣੇ। ਇਹ ਸਾਰਾ ਕੁਝ ਸਾਡੇ ਭਰਾ ਸਰਨਜੀਤ ਸਿੰਘ ਮਾਨ ਜੀ ਦੀ ਬਦੌਲਤ ਆ ਕਿ ਉਹਨਾਂ ਨੇ ਹਮੇਸ਼ਾ ਹੀ, ਚਾਹੇ ਬਾਹਰ ਰਹਿੰਦੇ ਰਹੇ, ਲੰਬਾ ਅਰਸਾ ਉਹਨਾਂ ਨੇ ਬਾਹਰਲੇ ਦੇਸ਼ ਵਿੱਚ ਰਹਿ ਕੇ ਸੇਵਾ ਕੀਤੀ, ਪਰ ਲੇਕਿਨ ਆਪਣੀ ਧਰਮ ਪਤਨੀ ਨੂੰ ਹਮੇਸ਼ਾ ਹੀ ਇਸ ਗੱਲ ਲਈ ਪ੍ਰੇਰਿਤ ਕੀਤਾ ਕਿ ਆਪਣੇ ਇਲਾਕੇ ਦੀ ਸੇਵਾ ਕਰੋ, ਪਰਿਵਾਰ ਨੂੰ ਅੱਗੇ ਲੈ ਕੇ ਜਾਓ। ਜਿਸ ਤਰ੍ਹਾਂ ਸੈਕਟਰੀ ਸਾਹਿਬ ਦੱਸ ਰਹੇ ਸੀਗੇ ਕਿ ਸਾਡੀ ਭੈਣ ਨੇ ਲਗਭਗ 40 ਸਾਲ ਆਪਣੇ ਹੱਥੀਂ।